ਹਾਂਜੀ।
ਅਭਿਸ਼ੇਕ ਸ਼ਰਮਾ।
ਸਨ ਆਫ?
ਰਮੇਸ਼ ਚੰਦ ਸ਼ਰਮਾ।
ਕਿੱਥੇ ਰਹਿੰਦੇ?
ਸੰਤਪੁਰਾ ਮੁਹੱਲਾ।
ਕੀ ਗੱਲ ਹੋਈ ਤੁਹਾਡੀ?
ਵਾਈਫ ਦੇ ਨਾਲ ਸੌਦਾ ਲੈਣ ਚੱਲੇ ਸੀਗੇ।
ਕਿੱਥੇ ਗਏ ਸੀ?
ਆਪਣੇ MGN school ਦੇ ਨਾਲ ਜਿਹੜਾ ਮੋੜ ਹੈਗਾ ਉੱਥੇ।
ਅੱਛਾ ਜੀ।
ਹਾਂਜੀ, ਉੱਥੇ ਫਿਰ ਦੋ ਬੰਦੇ ਆਏ, ਥਾਰ ਦੇ ਵਿੱਚ ਸੀਗੇ, ਕੋਈ ਨੰਬਰ ਪਲੇਟ ਨਹੀਂ ਸੀਗੀ। ਉਹ ਮੈਂ ਕ੍ਰੋਸ ਕਰਦਾ ਪਿਆ ਸੀਗਾ, ਉਹਨਾਂ ਨੇ ਕੀ ਕਹਿੰਦੇ ਵਿੱਚ ਗਲਤ ਕਮੈਂਟ ਬੋਲਿਆ। ਮੈਂ ਸਕੂਟਰੀ ਸਾਈਡ 'ਚ ਲਾਈ ਅਤੇ ਮੈਂ ਉਹਨੂੰ ਇੰਨੇ ਕਿਹਾ, ਮੈਂ ਗਾਲ ਕਿਹਨੂੰ ਕੱਢਣ ਡਿਆ, ਅਤੇ ਉਹਨੇ ਉਸ ਤੋਂ ਬਾਅਦ ਫਿਰ ਕੀ ਕਹਿੰਦੇ ਬੋਲਿਆ। ਨਾਲ ਹੀ ਉਹ ਗੱਡੀ 'ਚੋਂ ਆਪਣੀ 'ਚੋਂ ਉਤਰਿਆ। ਉਦੋਂ ਤੱਕ ਮੈਂ ਵੀ ਸਕੂਟਰੀ ਤੋਂ ਥੱਲੇ ਉਤਰ ਗਿਆ ਸੀਗਾ। ਉਹਨੇ ਸਿੱਧਾ ਆ ਕੇ ਕਾਲਰ ਫੜਿਆ ਅਤੇ ਚਪੇੜਾਂ ਮਾਰੀਆਂ ਮੇਰੇ।
ਕਿੰਨੇ ਬੰਦੇ ਆਏ ਸੀ?
ਦੋ ਬੰਦੇ ਸੀਗੇ, ਪਹਿਲੇ ਇੱਕੋ ਹੀ ਉਤਰਿਆ ਸੀ। ਅਤੇ ਉਸ ਤੋਂ ਉਹ ਨਾਲ ਹੀ ਉਹਦਾ ਕੀ ਕਹਿੰਦੇ ਦੂਸਰਾ ਵੀ ਆ ਗਿਆ।
ਲੁੱਟ ਖੋਹ ਹੋਈ ਕੋਈ ਤੇਰੇ ਨਾਲ?
ਹਾਂਜੀ।
ਕੀ ਹੋਇਆ ਖੋਇਆ ਉਹਨਾਂ ਨੇ?
ਮੇਰਾ ਫੋਨ ਖੋਇਆ ਸੀਗਾ ਅਤੇ ਇੱਕ ਸੋਨੇ ਦੀ ਚੈਨ ਵੀ।
ਕਿੰਨੇ ਤੋਲੇ ਦੀ ਹੈ ਉਹ?
ਉਹ ਵਿਆਹ 'ਚ ਮਿਲੀ ਸੀ ਸਹੁਰਿਆਂ ਤੋਂ, ਡੇਢ ਕੁ ਦੀ ਹੋਊਗੀ।
ਠੀਕ।
ਅਤੇ ਫੋਨ ਉਹਨਾਂ ਨੇ ਕੀ ਕਹਿੰਦੇ ਥੋੜ੍ਹੀ ਦੇਰ ਬਾਅਦ ਵਾਪਸ ਕਰਤਾ।
ਰਿਪੋਰਟ ਲਿਖਾ ਤੀ?
ਪਹਿਲੇ ਜਦੋਂ ਮਾਰ ਕੇ ਚੱਲ ਗਏ, ਫੋਨ ਵਾਪਸ ਕਰਕੇ, ਲੇਕਿਨ ਫੋਨ ਤੋੜਤਾ ਹੈਗਾ।
ਅੱਛਾ।
ਉਹ ਜਿੱਦਾਂ ਸ਼ਾਇਦ ਨਾ ਦਿਸੇ, ਫੋਨ ਤੋੜਤਾ ਵਾ। ਉਹਨਾਂ ਨੇ ਫੋਟੋ ਖਿੱਚਣ ਨੂੰ, ਮੈਂ ਉਹਨਾਂ ਨੂੰ ਕਿਹਾ ਸੀ ਮੈਂ ਫੋਟੋ ਖਿੱਚਣੀ ਵਗੈਰਾ, ਅਤੇ ਉਹਨਾਂ ਦੇ ਵਿੱਚੋਂ ਇੱਕ ਨੇ, ਮੈਂ ਪੁਲਿਸ ਬੁਲਾ ਲੈਂਦੇ, ਮੈਂ ਕਿਹਾ ਮੈਂ ਪੁਲਿਸ ਬੁਲਾਉਣੀ ਇੱਥੇ, ਰੁਕੋ ਇੱਥੇ। ਕਹਿੰਦਾ ਉਹਨਾਂ ਵਿੱਚੋਂ ਇੱਕ ਬੰਦੇ ਨੇ ਕਿਹਾ ਕਿ ਮੈਂ ਪੁਲਿਸ ਮੁਲਾਜ਼ਮ ਪੁਲਿਸ 'ਚ ਹੀ ਹੈਗਾ, ਜੋ ਕਰਨਾ ਕਰ ਲਓ, ਕੁਛ ਨਹੀਂ ਹੋਣਾ। ਅਤੇ ਜਿੱਦਾਂ ਹੀ ਮੈਂ ਉਹਨਾਂ ਦੇ ਗੱਡੀ ਦੇ ਕੋਲ, ਉਹਨੇ ਗੱਡੀ ਫੋਟੋ ਖਿੱਚਣ ਨੂੰ ਆ ਗਿਆ ਅਤੇ ਉਹਨੇ ਕੀ ਕਹਿੰਦੇ ਮੇਰਾ ਫੋਨ ਖੋਹ ਲਿਆ, ਜਿਹਦੇ ਕਾਰਨ ਫੋਨ।
ਹਾਂਜੀ।
ਅਭਿਸ਼ੇਕ ਸ਼ਰਮਾ।
ਸਨ ਆਫ?
ਰਮੇਸ਼ ਚੰਦ ਸ਼ਰਮਾ।
ਕਿੱਥੇ ਰਹਿੰਦੇ?
ਸੰਤਪੁਰਾ ਮੁਹੱਲਾ।
ਕੀ ਗੱਲ ਹੋਈ ਤੁਹਾਡੀ?
ਵਾਈਫ ਦੇ ਨਾਲ ਸੌਦਾ ਲੈਣ ਚੱਲੇ ਸੀਗੇ।
ਕਿੱਥੇ ਗਏ ਸੀ?
ਆਪਣੇ MGN school ਦੇ ਨਾਲ ਜਿਹੜਾ ਮੋੜ ਹੈਗਾ ਉੱਥੇ।
ਅੱਛਾ ਜੀ।
ਹਾਂਜੀ, ਉੱਥੇ ਫਿਰ ਦੋ ਬੰਦੇ ਆਏ, ਥਾਰ ਦੇ ਵਿੱਚ ਸੀਗੇ, ਕੋਈ ਨੰਬਰ ਪਲੇਟ ਨਹੀਂ ਸੀਗੀ। ਉਹ ਮੈਂ ਕ੍ਰੋਸ ਕਰਦਾ ਪਿਆ ਸੀਗਾ, ਉਹਨਾਂ ਨੇ ਕੀ ਕਹਿੰਦੇ ਵਿੱਚ ਗਲਤ ਕਮੈਂਟ ਬੋਲਿਆ। ਮੈਂ ਸਕੂਟਰੀ ਸਾਈਡ 'ਚ ਲਾਈ ਅਤੇ ਮੈਂ ਉਹਨੂੰ ਇੰਨੇ ਕਿਹਾ, ਮੈਂ ਗਾਲ ਕਿਹਨੂੰ ਕੱਢਣ ਡਿਆ, ਅਤੇ ਉਹਨੇ ਉਸ ਤੋਂ ਬਾਅਦ ਫਿਰ ਕੀ ਕਹਿੰਦੇ ਬੋਲਿਆ। ਨਾਲ ਹੀ ਉਹ ਗੱਡੀ 'ਚੋਂ ਆਪਣੀ 'ਚੋਂ ਉਤਰਿਆ। ਉਦੋਂ ਤੱਕ ਮੈਂ ਵੀ ਸਕੂਟਰੀ ਤੋਂ ਥੱਲੇ ਉਤਰ ਗਿਆ ਸੀਗਾ। ਉਹਨੇ ਸਿੱਧਾ ਆ ਕੇ ਕਾਲਰ ਫੜਿਆ ਅਤੇ ਚਪੇੜਾਂ ਮਾਰੀਆਂ ਮੇਰੇ।
ਕਿੰਨੇ ਬੰਦੇ ਆਏ ਸੀ?
ਦੋ ਬੰਦੇ ਸੀਗੇ, ਪਹਿਲੇ ਇੱਕੋ ਹੀ ਉਤਰਿਆ ਸੀ। ਅਤੇ ਉਸ ਤੋਂ ਉਹ ਨਾਲ ਹੀ ਉਹਦਾ ਕੀ ਕਹਿੰਦੇ ਦੂਸਰਾ ਵੀ ਆ ਗਿਆ।
ਲੁੱਟ ਖੋਹ ਹੋਈ ਕੋਈ ਤੇਰੇ ਨਾਲ?
ਹਾਂਜੀ।
ਕੀ ਹੋਇਆ ਖੋਇਆ ਉਹਨਾਂ ਨੇ?
ਮੇਰਾ ਫੋਨ ਖੋਇਆ ਸੀਗਾ ਅਤੇ ਇੱਕ ਸੋਨੇ ਦੀ ਚੈਨ ਵੀ।
ਕਿੰਨੇ ਤੋਲੇ ਦੀ ਹੈ ਉਹ?
ਉਹ ਵਿਆਹ 'ਚ ਮਿਲੀ ਸੀ ਸਹੁਰਿਆਂ ਤੋਂ, ਡੇਢ ਕੁ ਦੀ ਹੋਊਗੀ।
ਠੀਕ।
ਅਤੇ ਫੋਨ ਉਹਨਾਂ ਨੇ ਕੀ ਕਹਿੰਦੇ ਥੋੜ੍ਹੀ ਦੇਰ ਬਾਅਦ ਵਾਪਸ ਕਰਤਾ।
ਰਿਪੋਰਟ ਲਿਖਾ ਤੀ?
ਪਹਿਲੇ ਜਦੋਂ ਮਾਰ ਕੇ ਚੱਲ ਗਏ, ਫੋਨ ਵਾਪਸ ਕਰਕੇ, ਲੇਕਿਨ ਫੋਨ ਤੋੜਤਾ ਹੈਗਾ।
ਅੱਛਾ।
ਉਹ ਜਿੱਦਾਂ ਸ਼ਾਇਦ ਨਾ ਦਿਸੇ, ਫੋਨ ਤੋੜਤਾ ਵਾ। ਉਹਨਾਂ ਨੇ ਫੋਟੋ ਖਿੱਚਣ ਨੂੰ, ਮੈਂ ਉਹਨਾਂ ਨੂੰ ਕਿਹਾ ਕਿ ਮੈਂ ਫੋਟੋ ਖਿੱਚਣੀ ਵਗੈਰਾ, ਤੇ ਉਹਨਾਂ ਦੇ ਵਿੱਚੋਂ ਇੱਕ ਨੇ, ਮੈਂ ਪੁਲਿਸ ਬੁਲਾ ਲੈਂਦੇ, ਮੈਂ ਕਿਹਾ ਮੈਂ ਪੁਲਿਸ ਬੁਲਾਉਣੀ ਇੱਥੇ, ਰੁਕੋ ਇੱਥੇ। ਕਹਿੰਦਾ ਉਹਨਾਂ ਵਿੱਚੋਂ ਇੱਕ ਬੰਦੇ ਨੇ ਕਿਹਾ ਕਿ ਮੈਂ ਪੁਲਿਸ ਮੁਲਾਜ਼ਮ, ਪੁਲਿਸ 'ਚ ਹੀ ਹੈਗਾ, ਜੋ ਕਰਨਾ ਕਰ ਲਓ, ਕੁਛ ਨਹੀਂ ਹੋਣਾ। ਤੇ ਜਿੱਦਾਂ ਹੀ ਮੈਂ ਉਹਨਾਂ ਦੇ ਗੱਡੀ ਦੇ ਕੋਲ ਆਉਣਾ, ਗੱਡੀ ਫੋਟੋ ਖਿੱਚਣ ਨੂੰ ਆ ਗਿਆ, ਤੇ ਉਹਨੇ ਕੀ ਕਹਿੰਦੇ ਮੇਰਾ ਫੋਨ ਖੋਹ ਲਿਆ, ਜਿਹਦੇ ਕਾਰਨ ਫੋਨ।